ਦੋਸਤੋ, ਜਿਹੜੀ ਟੌਫੀ ਇਸ ਟਾਈਮ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜੇਕਰ ਕੁੜੀਆਂ ਚਾਹਣ ਤਾਂ ਇਸ ਟੌਫੀ ਕੋਲੋਂ ਬਹੁਤ ਵੱਡੀ ਸਿੱਖਿਆ ਲੈ ਸਕਦੀਆਂ ਨੇ। ਇਹ ਟੌਫੀ ਉਹਨਾਂ ਦੇ ਸੋਚਣ ਦਾ ਤਰੀਕਾ ਬਦਲ ਸਕਦੀ ਆ, ਉਹਨਾਂ ਦੀ ਸੋਚ ਬਦਲ ਸਕਦੀ ਆ। ਜਿਵੇਂ ਕਿ ਤੁਸੀਂ ਇਸ ਟੌਫੀ ਨੂੰ ਦੇਖ ਰਹੇ ਹੋ ਵੀ ਇੱਕ ਟੌਫੀ ਜਿਹਦੇ ਉੱਤੇ ਪੰਨਾ ਚੜ੍ਹਿਆ ਹੋਇਆਗਾ, ਉਸ ਦੇ ਆਲੇ ਦੁਆਲੇ ਕੋਈ ਵੀ ਮੱਖੀ ਜਾਂ ਫਿਰ ਕੋਈ ਵੀ ਕੀੜੀ ਨਹੀਂ ਹੈਗੀਗੀ, ਤੇ ਦੂਜੇ ਪਾਸੇ ਜਿਹੜੀ ਟੌਫੀ ਉੱਤੇ ਪੰਨਾ ਨਹੀਂ ਚੜ੍ਹਿਆ ਹੋਇਆ, ਉਸ ਦੇ ਆਲੇ ਦੁਆਲੇ ਕਿੰਨੀਆਂ ਕੀੜੀਆਂ ਮੰਡਰਾ ਰਹੀਆਂ ਨੇ, ਉਸ ਨੂੰ ਖਾਣ ਦੀ ਵੀ ਕੋਸ਼ਿਸ਼ ਕਰ ਰਹੀਆਂ ਨੇ ਤੇ ਖਾ ਵੀ ਰਹੀਆਂ ਨੇ ਤੇ ਹੌਲੀ-ਹੌਲੀ ਸਾਰੀ ਨੂੰ ਖਾ ਵੀ ਜਾਣਗੀਆਂ। ਕਿਉਂ ਖਾ ਜਾਣਗੀਆਂ? ਇਸ ਕਰਕੇ ਖਾ ਜਾਣਗੀਆਂ ਕਿਉਂਕਿ ਜਿਹੜਾ ਪੰਨਾ ਉਸ ਟੌਫੀ ਦੀ ਸੁਰੱਖਿਆ ਕਰ ਰਿਹਾ ਸੀ, ਉਸ ਟੌਫੀ ਨੇ ਖੁਦ ਹੀ ਉਸ ਪੰਨੇ ਨੂੰ ਉਤਾਰ ਕੇ ਪਰੇ ਸਿੱਟ ਦਿੱਤਾ, ਜਿਸ ਕਰਕੇ ਕੀੜੀਆਂ ਨੂੰ ਉਸ ਦੀ ਖੁਸ਼ਬੂ ਆਉਣ ਲੱਗ ਗਈ ਤੇ ਉਹ ਆ ਕੇ ਸਾਰੀਆਂ ਇਸ ਨੂੰ ਚਿੰਬੜ ਗਈਆਂ। ਹੁਣ ਮੇਰੇ ਕਹਿਣ ਦਾ ਮਤਲਬ ਤਾਂ ਤੁਸੀਂ ਸਾਰੇ ਸਮਝ ਹੀ ਗਏ ਹੋਵੋਗੇ ਦੋਸਤੋ, ਪਰ ਫਿਰ ਵੀ ਚਲੋ ਮੈਂ ਆਪਣੇ ਵੱਲੋਂ ਗੱਲ ਥੋੜ੍ਹੀ ਜਿਹੀ ਹੋਰ ਜ਼ਿਆਦਾ ਸਪਸ਼ਟ ਕਰ ਦਿੰਨਾਗਾ। ਇੱਕ ਕੁੜੀ ਜਿਹੜੀ ਹਮੇਸ਼ਾ ਸੂਟ ਪਾ ਕੇ ਰੱਖਦੀ ਆ, ਸਿਰ ਤੇ ਚੁੰਨੀ ਲੈ ਕੇ ਰੱਖਦੀ ਆ, ਉਹਦੇ ਵੱਲ ਬੁਰਾ ਤੱਕਣ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀਗੀ। ਮੁੰਡਾ ਚਾਹੇ ਆਪਣੇ ਘਰੇ ਕਿੱਡਾ ਵੀ ਵੱਡਾ ਬਦਮਾਸ਼ ਕਿਉਂ ਨਾ ਹੋਵੇ, ਬੈਲੀ ਕਿਉਂ ਨਾ ਅਖਵਾਉਂਦਾ ਹੋਵੇ, ਪਰ ਇਸ ਤਰ੍ਹਾਂ ਦੀ ਕੁੜੀ ਨੂੰ ਬੁਲਾਉਣੋਂ ਵੀ ਡਰਦਾ ਗਾ ਵੀ ਜੇ ਕਿਤੇ ਮੈਂ ਇਹਨੂੰ ਕੁਝ ਕਹਿ ਦਿੱਤਾ ਤਾਂ ਕਿਤੇ ਮੇਰੇ ਗਲ ਹੀ ਨਾ ਪੈ ਜਾਵੇ, ਗਲੀ ਦੇ ਵਿੱਚ ਰੌਲਾ ਨਾ ਪਾ ਦੇਵੇ, ਸ਼ੋਰ ਨਾ ਮਚਾ ਦੇਵੇ ਤੇ ਮੇਰੀ ਛਿੱਤਰ ਪਰੇਡ ਨਾ ਕਰਵਾ ਦੇਵੇ। ਤੇ ਇਹ ਸਭ ਹੁੰਦਾਗਾ ਸਿਰਫ ਉਹਦੇ ਇੱਕ ਚੰਗੇ ਪਹਿਰਾਵੇ ਕਰਕੇ, ਕਿਉਂਕਿ ਇਹ ਇੱਕ ਨਿਸ਼ਾਨੀ ਮੰਨੀ ਜਾਂਦੀ ਆ ਵੀ ਕੁੜੀ ਚੰਗੇ ਖਾਨਦਾਨ ਦੀ ਆ ਤੇ ਚੰਗੀ ਪਰਵਰਿਸ਼ ਹੋਈ ਆ ਉਸਦੀ। ਤੇ ਦੂਜੇ ਪਾਸੇ ਜਿਹੜੀਆਂ ਕੁੜੀਆਂ ਦੇ ਸਹੀ ਕੱਪੜੇ ਨਹੀਂ ਪਾਏ ਹੁੰਦੇਗੇ, ਹਰ ਥਾਂ ਤੋਂ ਉਹਨਾਂ ਦੇ ਅੰਗ ਦਿਖ ਰਹੇ ਹੁੰਦੇ ਆ, ਮੋਢੇ ਨੰਗੇ ਹੁੰਦੇ ਆ, ਜਾਂ ਫਿਰ ਜਿਹੜਾ ਉਹਨਾਂ ਦਾ ਛਾਤੀ ਵਾਲਾ ਹਿੱਸਾ ਹੁੰਦਾਗਾ ਉਹ ਹਿੱਸਾ ਕੁਝ ਜ਼ਿਆਦਾ ਹੀ ਦਿਖ ਰਿਹਾ ਹੁੰਦਾਗਾ ਤੇ ਪਿੱਠ ਪਿੱਛੇ ਮੋਢਿਆਂ ਕੋਲੋਂ ਥਾਂ ਹੈਗਾ ਉਹ ਵੀ ਪੂਰੀ ਤਰ੍ਹਾਂ ਗਹਿਰਾਈ ਤੱਕ ਦਿਖ ਰਿਹਾ ਹੁੰਦਾਗਾ। ਉਸ ਤਰ੍ਹਾਂ ਦੀਆਂ ਕੁੜੀਆਂ ਦੇ ਮੁੰਡੇ ਹੱਥ ਧੋ ਕੇ ਪਿੱਛੇ ਪੈ ਜਾਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾਗਾ ਵੀ ਸ਼ਾਇਦ ਇਹ ਕੁੜੀ ਸਾਨੂੰ ਇਸ਼ਾਰਾ ਦੇ ਰਹੀ ਆ ਵੀ ਮੈਂ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਐ, ਆਓ ਮੇਰੇ ਨਾਲ ਗੱਲਬਾਤ ਕਰੋ, ਮੈਨੂੰ ਗਲਤ ਨਜ਼ਰਾਂ ਨਾਲ ਦੇਖੋ, ਮੈਨੂੰ ਛੇੜੋ, ਮੈਂ ਗੁੱਸਾ ਨਹੀਂ ਕਰੂੰਗੀ, ਕਿਉਂਕਿ ਮੈਂ ਤਾਂ ਪਹਿਲਾਂ ਹੀ ਤੁਹਾਡੇ ਲਈ ਬੈਠੀ ਹਾਂ, ਇਸ ਕਰਕੇ ਤਾਂ ਮੈਂ ਇਹੋ ਜਿਹੇ ਕੱਪੜੇ ਪਾਏ ਆ ਵੀ ਤੁਸੀਂ ਮੈਨੂੰ ਨਜ਼ਰਾਂ ਭਰ ਕੇ ਦੇਖੋ। ਪਰ ਇੱਥੇ ਹੁਣ ਕਈ ਕੁੜੀਆਂ ਇਹ ਗੱਲ ਕਹਿਣਗੀਆਂ ਵੀ ਕਸੂਰ ਛੋਟੇ ਕੱਪੜਿਆਂ ਦਾ ਨਹੀਂ ਹੁੰਦਾਗਾ, ਕਸੂਰ ਸਾਹਮਣੇ ਵਾਲੇ ਦੀ ਅੱਖ ਦਾ ਹੁੰਦਾਗਾ, ਸਾਹਮਣੇ ਵਾਲੇ ਬੰਦੇ ਦੀਆਂ ਨਜ਼ਰਾਂ ਦਾ ਕਸੂਰ ਹੁੰਦਾ ਸਾਰਾ। ਜੇ ਅਸੀਂ ਛੋਟੇ ਕੱਪੜੇ ਪਾ ਲਏ, ਕੋਈ ਆਪਣਾ ਅੰਗ ਦਿਖਾ ਦਿੱਤਾ, ਤਾਂ ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈਗਾਗਾ ਵੀ ਅਸੀਂ ਚੰਗੇ ਘਰੋਂ ਨਹੀਂ ਹੈਗੀਆਂ, ਸਾਡੀ ਚੰਗੀ ਪਰਵਰਿਸ਼ ਨਹੀਂ ਹੋਈ ਜਾਂ ਸਾਨੂੰ ਸਾਡੇ ਘਰਦਿਆਂ ਨੇ, ਸਾਡੇ ਮਾਂ-ਪਿਓ ਨੇ ਚੰਗੇ ਸੰਸਕਾਰ ਨਹੀਂ ਦਿੱਤੇ। ਕੁੜੀਆਂ ਫਿਰ ਆਪਣਾ ਇਹ ਤਰਕ ਸਮਾਜ ਦੇ ਅੱਗੇ ਰੱਖਦੀਆਂ ਨੇ। ਉਹਨਾਂ ਦਾ ਕਹਿਣਾ ਹੁੰਦਾਗਾ ਵੀ ਮਾਂ-ਪਿਓ ਆਪਣੇ ਮੁੰਡਿਆਂ ਨੂੰ ਸਮਝਾ ਕੇ ਰੱਖਣ ਵੀ ਬੇਸ਼ੱਕ ਕੁੜੀ ਤੁਹਾਡੇ ਕੋਲੋਂ ਕਿਸੇ ਵੀ ਕੱਪੜਿਆਂ ਵਿੱਚ ਦੀ ਸਾਹਮਣਿਓਂ ਲੰਘ ਜਾਵੇ, ਪਰ ਤੁਸੀਂ ਆਪਣੀਆਂ ਨਜ਼ਰਾਂ ਝੁਕਾ ਕੇ ਰੱਖਣੀਆਂ ਨੇ, ਉਹਦੇ ਪ੍ਰਤੀ ਕੋਈ ਵੀ ਗਲਤ ਸੋਚ ਨਹੀਂ ਰੱਖਣੀ। ਇਹ ਪੱਖ ਕੁੜੀਆਂ ਆਪਣਾ ਰੱਖਦੀਆਂ ਨੇ ਛੋਟੇ ਕੱਪੜਿਆਂ ਨੂੰ ਲੈ ਕੇ।
ਇੱਥੇ ਦੋਸਤੋ ਕੁੜੀਆਂ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਆ ਵੀ ਬੇਸ਼ੱਕ ਉਹ ਜੋ ਵੀ ਪਾਉਣ ਉਹਨਾਂ ਦੀ ਆਪਣੀ ਮਰਜ਼ੀ ਆ। ਆਪਾਂ ਇੱਕ ਆਜ਼ਾਦ ਦੇਸ਼ ਵਿੱਚ ਰਹਿੰਦੇ ਆ, ਹਰ ਕਿਸੇ ਨੂੰ ਆਜ਼ਾਦੀ ਆ, ਉਹ ਜੋ ਮਰਜ਼ੀ ਕਰੇ, ਜੋ ਮਰਜ਼ੀ ਖਾਵੇ, ਜੋ ਮਰਜ਼ੀ ਪੀਵੇ ਤੇ ਜਿਹੋ ਜਿਹੇ ਮਰਜ਼ੀ ਕੱਪੜੇ ਪਾਵੇ। ਕਿਸੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ ਵੀ ਆਪਾਂ ਉਸ ਦੇ ਕਿਰਦਾਰ ਉੱਤੇ ਸਿਰਫ ਕੱਪੜਿਆਂ ਨੂੰ ਦੇਖ ਕੇ ਉਂਗਲੀ ਚੱਕ ਸਕੀਏ। ਆਪਾਂ ਨੂੰ ਆਪਣੀ ਸੋਚ ਸੁਧਾਰਨ ਦੀ ਲੋੜ ਹੈ। ਪਰ ਦੋਸਤੋ ਇੱਥੇ ਸੋਚਣ ਵਿਚਾਰਨ ਵਾਲੀ ਗੱਲ ਇਹ ਹੈ ਕਿ ਕੁੜੀਆਂ ਤਾਂ ਵੈਸੇ ਹੀ ਬਹੁਤ ਜ਼ਿਆਦਾ ਸੋਹਣੀਆਂ ਹੁੰਦੀਆਂ ਨੇ, ਰੱਬ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਰੂਪ ਤੇ ਰੰਗ ਦਿੱਤਾ ਹੁੰਦਾ ਗਾ। ਉਹਨਾਂ ਨੂੰ ਨਾ ਤਾਂ ਮੇਕਅਪ ਦੀ ਲੋੜ ਹੁੰਦੀ ਆ, ਨਾ ਹੀ ਉਹਨਾਂ ਨੂੰ ਛੋਟੇ ਕੱਪੜੇ ਪਾਉਣ ਦੀ ਲੋੜ ਹੁੰਦੀ ਆ, ਕਿਉਂਕਿ ਜੇ ਕੁੜੀ ਸੂਟ ਪਾ ਲਵੇ ਤਾਂ ਵੀ ਬੱਲੇ ਬੱਲੇ ਹੋ ਜਾਂਦੀ ਆ। ਸਗੋਂ ਦੇਖਿਆ ਜਾਵੇ ਤਾਂ ਕੁੜੀ ਸੂਟ ਵਿੱਚ ਸਭ ਤੋਂ ਜ਼ਿਆਦਾ ਸੋਹਣੀ ਲੱਗਦੀ ਆ। ਛੋਟੇ ਕੱਪੜੇ ਜਿਹੜੇ ਪਾਏ ਹੁੰਦੇ ਨੇ ਉਹਨਾਂ ਨੇ ਭਾਂਤ ਭਾਂਤ ਦੇ, ਉਹਨਾਂ ਵਿੱਚ ਵੀ ਕੁੜੀ ਓਨੀ ਸੋਹਣੀ ਨਹੀਂ ਲੱਗਦੀ ਜਿੰਨੀ ਕਿ ਸੂਟ ਵਿੱਚ ਸੋਹਣੀ ਲੱਗਦੀ ਆ। ਪਰ ਇਹ ਗੱਲ ਪਤਾ ਨਹੀਂ ਕੁੜੀਆਂ ਨੂੰ ਕਦੋਂ ਸਮਝ ਆਊਗੀ, ਕਿਉਂਕਿ ਖੂਬਸੂਰਤੀ ਦਿਖਾਉਣ ਵਿੱਚ ਨਹੀਂ ਸਗੋਂ ਲੁਕਾਉਣ ਵਿੱਚ ਜ਼ਿਆਦਾ ਸੋਹਣੀ ਲੱਗਦੀ ਆ। ਖੂਬਸੂਰਤੀ ਹਮੇਸ਼ਾ ਪਰਦੇ ਵਿੱਚ ਹੀ ਸੋਹਣੀ ਲੱਗਦੀ ਆ, ਕਿਉਂਕਿ ਜਿਹੜੀ ਚੀਜ਼ ਲੁਕਾ ਕੇ ਰੱਖਣੀ ਆ, ਜੇ ਤੁਸੀਂ ਬਾਰ-ਬਾਰ ਉਹੀ ਦਿਖਾਉਂਦੇ ਰਹੋਗੇ ਤਾਂ ਉਸ ਚੀਜ਼ ਦੀ ਜਿਹੜੀ ਕੀਮਤ ਆ ਉਹ ਬਿਲਕੁਲ ਘੱਟ ਜਾਊਗੀ, ਉਸ ਦੀ ਕੋਈ ਵੀ ਕਦਰ ਨਹੀਂ ਰਹੂਗੀ। ਤੁਸੀਂ ਦੋ ਕੁੜੀਆਂ ਨੂੰ ਇੱਕ ਲਾਈਨ ਵਿੱਚ ਖੜ੍ਹਾ ਕਰ ਲਿਓ, ਇੱਕ ਦੇ ਤਾਂ ਤੁਸੀਂ ਹੋਰ ਤਰ੍ਹਾਂ ਦੇ ਕੱਪੜੇ ਪਵਾ ਦਿਓ, ਛੋਟੇ ਕੱਪੜੇ ਪਵਾ ਦਿਓ ਤੇ ਇੱਕ ਕੁੜੀ ਦੇ ਤੁਸੀਂ ਸੂਟ ਪਵਾ ਦਿਓ ਤੇ ਸਿਰ ਤੇ ਚੁੰਨੀ ਦਵਾ ਦਿਓ। ਫੇਰ ਚਾਹੇ ਤੁਸੀਂ ਕਿੰਨੇ ਮਰਜ਼ੀ ਬੰਦਿਆਂ ਤੋਂ ਪੁੱਛ ਕੇ ਦੇਖ ਲਿਓ ਵੀ ਇਹਨਾਂ ਵਿੱਚੋਂ ਤੁਹਾਨੂੰ ਕਿਹੜੀ ਕੁੜੀ ਵੱਧ ਸੋਹਣੀ ਲੱਗ ਰਹੀ ਆ, ਮੈਂ ਗਾਰੰਟੀ ਦਿੰਦਾ ਇਸ ਗੱਲ ਦੀ ਵੀ ਸਾਰੇ ਸੂਟ ਵਾਲੀ ਕੁੜੀ ਨੂੰ ਹੀ ਚੁਣਨਗੇ ਵੀ ਇਹ ਸਾਰਿਆਂ ਤੋਂ ਸੋਹਣੀ ਲੱਗ ਰਹੀ ਆ। ਕਿਉਂਕਿ ਸੋਹਣਾਪਣ ਦੋਸਤੋ ਹਮੇਸ਼ਾ ਸਾਦਗੀ ਦੇ ਵਿੱਚ ਹੁੰਦਾ ਗਾ, ਲੱਚਰਤਾ ਦੇ ਵਿੱਚ ਬਿਲਕੁਲ ਵੀ ਸੋਹਣਾਪਨ ਨਹੀਂ ਹੁੰਦਾ ਗਾ। ਤੇ ਜੇਕਰ ਤੁਸੀਂ ਇੱਕ ਗੱਲ ਹੋਰ ਦੇਖੋ ਵੀ ਜਦੋਂ ਮੁੰਡਾ ਵਿਆਹ ਲਈ ਇੱਕ ਕੁੜੀ ਦੇਖਣ ਜਾਂਦਾ ਗਾ ਜਾਂ ਫਿਰ ਉਹਦੇ ਮਾਂ-ਪਿਓ ਦੇਖਣ ਜਾਂਦੇ ਆ, ਤਾਂ ਕੀ ਕਦੇ ਉਹਨਾਂ ਨੇ ਇਹ ਗੱਲ ਆਖੀ ਆ ਵੀ ਜਿਹੜੀ ਤੁਹਾਡੀ ਕੁੜੀ ਆ ਉਹ ਸਾਡੇ ਸਾਹਮਣੇ ਛੋਟੇ ਕੱਪੜੇ ਪਾ ਕੇ ਆਵੇ, ਬੇਢੰਗੇ ਕੱਪੜੇ ਪਾ ਕੇ ਆਵੇ? ਨਹੀਂ ਕਹਿੰਦੇ, ਕਦੇ ਵੀ ਨਹੀਂ ਕਹਿੰਦੇ। ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਵੀ ਅਸੀਂ ਜਿਹੜੀ ਕੁੜੀ ਲੈਣੀ ਆ ਉਹ ਬਿਲਕੁਲ ਸਾਦਗੀ ਵਾਲੀ ਹੋਵੇ, ਜਿਹੜੀ ਸਾਡੇ ਘਰ ਦਾ ਵਧੀਆ ਕੰਮਕਾਰ ਕਰੇ, ਸਰੀਰ ਢੱਕ ਕੇ ਰੱਖੇ, ਸੋਹਣੇ ਸੋਹਣੇ ਸੂਟ ਪਾਵੇ, ਸਿਰ ਤੇ ਚੁੰਨੀ ਲੈ ਕੇ ਰੱਖੇ। ਤੇ ਚਾਹੇ ਤੁਸੀਂ ਵਿਆਹ ਵਾਲੇ ਮੁੰਡੇ ਨੂੰ ਪੁੱਛ ਕੇ ਦੇਖ ਲਿਓ, ਉਹ ਵੀ ਇਹੀ ਗੱਲ ਕਹੂਗਾ ਵੀ ਮੈਂ ਸਾਦਗੀ ਵਾਲੀ ਕੁੜੀ ਲੈਣੀ ਆ, ਮੈਨੂੰ ਇਹੋ ਜਿਹੀ ਕੁੜੀ ਨਹੀਂ ਚਾਹੀਦੀ ਜਿਹਦੇ ਮੋਢੇ ਨੰਗੇ ਹੋਣ, ਜਿਹਦੀ ਪਿੱਠ ਨੰਗੀ ਹੋਵੇ, ਜਿਹਦੀ ਛਾਤੀ ਦਿਖ ਰਹੀ ਹੋਵੇ। ਤਾਂ ਫਿਰ ਮੈਨੂੰ ਸਮਝ ਨਹੀਂ ਆਉਂਦੀ ਵੀ ਕੁੜੀਆਂ ਨੂੰ ਹੋਰ ਚਾਹੀਦਾ ਕੀ ਆ। ਜਦੋਂ ਮੁੰਡੇ ਉਹਨਾਂ ਨੂੰ ਸਾਦਗੀ 'ਚ ਦੇਖਣਾ ਪਸੰਦ ਕਰਦੇ ਆ, ਸਾਦਗੀ ਦੇ ਵਿੱਚ ਦੇਖਣ ਲਈ ਤਿਆਰ ਨੇ, ਫਿਰ ਉਹ ਕਿਉਂ ਬਾਰ-ਬਾਰ ਆਪਣਾ ਸਰੀਰ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਨੇ? ਨਾਲੇ ਇੱਕ ਗੱਲ ਹੋਰ ਆ, ਕਈ ਵਾਰੀ ਕੁੜੀਆਂ ਇਹ ਸ਼ਿਕਾਇਤ ਕਰਦੀਆਂ ਨੇ ਵੀ ਮੁੰਡੇ ਸਾਨੂੰ ਗਲਤ ਨਜ਼ਰਾਂ ਨਾਲ ਦੇਖਦੇ ਆ। ਫਿਰ ਜਦੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਮੁੰਡੇ ਗਲਤ ਨਜ਼ਰਾਂ ਨਾਲ ਦੇਖਦੇ ਆ, ਤਾਂ ਤੁਸੀਂ ਆਪਣਾ ਸਰੀਰ ਕਿਉਂ ਦਿਖਾ ਰਹੀ ਹੋ ਜ਼ਬਰਦਸਤੀ?
ਪੂਰੇ ਕੱਪੜੇ ਕਿਉਂ ਨਹੀਂ ਪਾ ਕੇ ਰੱਖਦੀਆਂ? ਹਾਂ, ਮੈਂ ਮੰਨਦਾ ਵੀ ਇੱਥੇ ਮੁੰਡਿਆਂ ਦੀ ਵੀ ਗਲਤੀ ਆ ਵੀ ਕੁੜੀ ਚਾਹੇ ਜੋ ਮਰਜ਼ੀ ਪਾਵੇ, ਉਹ ਕੌਣ ਹੁੰਦੇ ਆ ਉਹਨਾਂ ਨੂੰ ਇਸ ਗੱਲ ਦਾ ਲਾਇਸੈਂਸ ਦੇਣ ਵਾਲੇ ਵੀ ਤੂੰ ਆਹ ਪਾ ਜਾਂ ਫਿਰ ਆਹ ਪਾ, ਕਿਉਂਕਿ ਹਰ ਕਿਸੇ ਦੀ ਆਪਣੀ ਮਰਜ਼ੀ ਆ। ਹੁਣ ਮੁੰਡੇ ਕਿਹੜਾ ਹਰ ਵੇਲੇ ਕੁੜਤਾ ਪਜਾਮਾ ਪਾ ਕੇ ਰੱਖਦੇ ਆ? ਮੁੰਡੇ ਵੀ ਤਾਂ ਸ਼ਰਟਾਂ ਪਾਉਂਦੇ ਆ, ਜੀਨ ਦੀ ਪੈਂਟ ਪਾਉਂਦੇ ਆ, ਟੀ ਸ਼ਰਟਾਂ ਪਾਉਂਦੇ ਆ। ਜੇ ਕੁੜੀਆਂ ਉਹਨਾਂ ਨੂੰ ਕਹਿਣ ਵੀ ਤੁਸੀਂ ਵੀ ਕੁੜਤੇ ਪਜਾਮੇ ਪਾ ਕੇ ਰੱਖੋ, ਨਾਲੇ ਚਾਦਰਾ ਲਾ ਕੇ ਰੱਖੋ, ਤਾਂ ਮੁੰਡੇ ਕਿਹੜਾ ਫਿਰ ਕੁੜਤਾ ਚਾਦਰਾ ਪਾ ਲੈਣਗੇ?
ਪਰ ਉਹੀ ਗੱਲ ਹੈ ਨਾ ਦੋਸਤੋ ਵੀ ਮੁੰਡੇ ਹੁੰਦੇ ਆ ਲੋਹੇ ਵਰਗੇ ਤੇ ਕੁੜੀ ਹੁੰਦੀ ਆ ਹੀਰੇ ਵਰਗੀ। ਹੁਣ ਤੁਸੀਂ ਦੇਖ ਲਓ ਵੀ ਕੀਮਤ ਕਿਹਦੀ ਵੱਧ ਹੁੰਦੀ ਆ, ਲੋਹੇ ਦੀ ਵੱਧ ਹੁੰਦੀ ਆ ਜਾਂ ਫਿਰ ਹੀਰੇ ਦੀ ਵੱਧ ਹੁੰਦੀ ਆ। ਲੋਹਾ ਤਾਂ ਆਪਾਂ ਨੂੰ ਕਿਤੋਂ ਵੀ ਆਸਾਨੀ ਨਾਲ ਮਿਲ ਜਾਂਦਾ ਗਾ, ਸਸਤੇ ਰੇਟ 'ਚ ਮਿਲ ਜਾਂਦਾ ਗਾ, ਪਰ ਹੀਰਾ ਲੈਣ ਵਾਸਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਆਪਣੀ ਸਾਰੀ ਕਮਾਈ ਵੀ ਘੱਟ ਰਹਿ ਜਾਂਦੀ ਆ ਹੀਰਾ ਖਰੀਦਣ ਵਾਸਤੇ, ਤੇ ਕੁੜੀਆਂ ਹੀਰਾ ਹੀ ਹੁੰਦੀਆਂ ਨੇ। ਬਾਕੀ ਮੈਨੂੰ ਪਤਾ ਵੀ ਇੱਥੇ ਬਹੁਤ ਸਾਰੀਆਂ ਕੁੜੀਆਂ ਹੋ ਸਕਦਾ ਇਸ ਵੀਡੀਓ ਵਿੱਚ ਕਮੈਂਟਾਂ ਰਾਹੀਂ ਇਤਰਾਜ਼ ਵੀ ਜ਼ਾਹਿਰ ਕਰਨ ਵੀ ਤੁਸੀਂ ਕੌਣ ਹੁੰਦੇ ਹੋ ਸਾਡੇ ਬਾਰੇ ਇਹ ਗੱਲ ਕਹਿਣ ਵਾਲੇ। ਪਰ ਦੇਖੋ ਕੁੜੀਓ, ਮੈਂ ਇਸ ਵੀਡੀਓ ਦੇ ਵਿੱਚ ਦੋਨੇ ਹੀ ਪੱਖ ਰੱਖੇ ਆ। ਮੈਂ ਇਹ ਗੱਲ ਵੀ ਕਹੀ ਆ ਵੀ ਮੁੰਡਿਆਂ ਦੀ ਵੀ ਸੋਚ ਗਲਤ ਹੁੰਦੀ ਆ, ਕੁੜੀ ਬੇਸ਼ੱਕ ਜੋ ਪਾਵੇ ਉਹਦੀ ਆਪਣੀ ਮਰਜ਼ੀ ਹੁੰਦੀ ਆ। ਆਪਾਂ ਕੌਣ ਹੁੰਦੇ ਆ ਉਹਨੂੰ ਇਸ ਗੱਲ ਦਾ ਸਬੂਤ ਦੇਣ ਵਾਲੇ, ਇਸ ਗੱਲ ਦਾ ਲਾਇਸੈਂਸ ਦੇਣ ਵਾਲੇ ਵੀ ਜੇ ਤੂੰ ਛੋਟੇ ਕੱਪੜੇ ਪਾ ਲਏ ਆ ਤਾਂ ਇਹਦਾ ਮਤਲਬ ਤੇਰਾ ਕਿਰਦਾਰ ਸਹੀ ਨਹੀਂ ਆ। ਕਿਉਂਕਿ ਦੋਸਤੋ, ਜਿਹਦੇ ਸੰਸਕਾਰ ਚੰਗੇ ਹੋਣਗੇ ਉਹ ਬੇਸ਼ੱਕ ਛੋਟੇ ਕੱਪੜੇ ਪਾਵੇ ਤੇ ਬੇਸ਼ੱਕ ਸੂਟ ਪਾਵੇ, ਉਹਦੇ ਸੰਸਕਾਰ ਹਮੇਸ਼ਾ ਚੰਗੇ ਹੀ ਰਹਿਣਗੇ, ਉਹਦੀ ਪਰਵਰਿਸ਼ ਚੰਗੀ ਹੀ ਰਹੂਗੀ।
ਤੇ ਜਿਹਦੀ ਮਾੜੀ ਪਰਵਰਿਸ਼ ਹੋਈ, ਜਿਹਨੂੰ ਮਾੜੇ ਸੰਸਕਾਰ ਘਰੋਂ ਮਿਲੇ ਹੋਏ, ਉਹ ਸੂਟ ਪਾ ਕੇ ਵੀ ਇੱਜ਼ਤ ਦੀ ਨਿਲਾਮੀ ਕਰਕੇ ਹੀ ਘਰੇ ਵਾਪਸ ਆਊਗੀ ਜਾਂ ਫਿਰ ਆਊਗਾ। ਕਿਉਂਕਿ ਇਹੋ ਜਿਹੀਆਂ ਬਹੁਤ ਸਾਰੀਆਂ ਕੁੜੀਆਂ ਦੇਖਦੇ ਹਾਂ ਜਿਹੜੀਆਂ ਬਿਲਕੁਲ ਸਾਦਗੀ ਵਿੱਚ ਰਹਿੰਦੀਆਂ ਸੀ, ਸਿਰ ਢੱਕ ਕੇ ਰੱਖਦੀਆਂ ਸੀ, ਪਰ ਬਾਅਦ ਵਿੱਚ ਉਹਨਾਂ ਨੇ ਆਪਣੇ ਮਾਂ-ਪਿਓ ਦੀ ਇਹੋ ਜਿਹੀ ਬਦਨਾਮੀ ਕਰਵਾਈ ਕਿ ਉਹਨਾਂ ਦੇ ਮਾਂ-ਪਿਓ ਸਾਰੀ ਜ਼ਿੰਦਗੀ ਵਿੱਚ ਆਪਣੇ ਪਿੰਡ 'ਚ ਸਿਰ ਉੱਚਾ ਕਰਕੇ ਨਹੀਂ ਤੁਰ ਸਕੇ। ਤੇ ਬਹੁਤ ਸਾਰੀਆਂ ਇਹੋ ਜਿਹੀਆਂ ਕੁੜੀਆਂ ਨੇ ਜਿਹੜੀਆਂ ਛੋਟੇ ਕੱਪੜੇ ਪਾ ਕੇ ਰੱਖਦੀਆਂ ਨੇ, ਪਰ ਉਹਨਾਂ ਨੇ ਅੱਜ ਤੱਕ ਕੋਈ ਵੀ ਉਲਾਂਭਾ ਆਪਣੇ ਘਰੇ ਨਹੀਂ ਲਿਆਂਦਾ ਤੇ ਆਪਣੇ ਮਾਂ-ਪਿਓ ਦੀ ਇੱਜ਼ਤ ਉਵੇਂ ਦੀ ਉਵੇਂ ਬਣਾ ਕੇ ਰੱਖੀ ਆ। ਇਸ ਤੋਂ ਪਤਾ ਲੱਗਦਾਗਾ ਵੀ ਕੱਪੜਿਆਂ ਨਾਲ ਚੰਗਾ ਜਾਂ ਮਾੜਾ ਨਹੀਂ ਹੁੰਦਾ ਕੋਈ ਵੀ ਇਨਸਾਨ, ਸਿਰਫ ਆਪਣੇ ਸੰਸਕਾਰਾਂ ਨਾਲ ਤੇ ਆਪਣੀ ਸੋਚ ਨਾਲ ਚੰਗਾ ਮਾੜਾ ਹੁੰਦਾਗਾ। ਬਾਕੀ ਦੋਸਤੋ, ਇਸ ਮੁੱਦੇ ਉੱਤੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਰ ਵੀ ਕਰ ਸਕਦੇ ਹਾਂ, ਕਿਉਂਕਿ ਇਹ ਵਿਸ਼ਾ ਬਹੁਤ ਵੱਡਾ ਗਾ, ਪਰ ਇਦਾਂ ਕਰਨ ਨਾਲ ਜਿਹੜੀ ਆਪਣੀ ਵੀਡੀਓ ਆ ਇਹ ਬਹੁਤ ਜ਼ਿਆਦਾ ਲੰਮੀ ਹੋ ਜੂਗੀ। ਬਾਕੀ ਦੀਆਂ ਗੱਲਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਇਸ ਵਿਸ਼ੇ ਨੂੰ ਆਪਾਂ ਕਦੇ ਫੇਰ ਅੱਗੇ ਲੈ ਕੇ ਚੱਲਾਂਗੇ। ਤੇ ਤੁਹਾਡੇ ਸਾਡੀ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਤੁਸੀਂ ਕਿਸ ਹੱਦ ਤੱਕ ਸਹਿਮਤ ਹੋ ਤੇ ਕਿਸ ਹੱਦ ਤੱਕ ਨਹੀਂ ਸਹਿਮਤ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਰੱਖਿਓ ਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।